ਰੈਡੀ। ਭੱਠੇ ਵਾਂਗ ਤਪੀ ਦੁਪਹਿਰ ਵਿੱਚ ਪਿੰਡਾ ਸਾੜਦੀ ਤੱਤੀ ਵਗਦੀ ਲੋਅ ਵਿੱਚ ਕਾਂ ਅੱਖ ਨਿਕਲਦਿਆਂ ਗੁਰਦੁਆਰੇ ਦੇ ਆਲੇ-ਦੁਆਲੇ ਵੱਡੀਆਂ-ਛੋਟੀਆਂ ਗੱਡੀਆਂ ਦੀ ਭੀੜ ਵਿੱਚ ਟਾਹਲੀ ਦੀ ਛਾਵੇਂ ਬੰਦੂਕਾਂ ਤਾਣ ਖੜ੍ਹੇ ਗੰਨਮੈਨ ਭੋਗ ਪੈਣ ਦੀ ਉਡੀਕ ਕਰ ਰਹੇ ਸਨ ਡੰਡੀ। ਪਿੰਡ ਦੇ ਚੁਰਾਨਵੇਂ ਸਾਲ ਦੇ ਨਿਰੰਜਣ ਸਿੰਘ ਬਾਪੂ ਨੂੰ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰ, ਵਿਧਾਇਕ ਅਤੇ ਮੰਤਰੀ ਸੋਗ ਸਮਾਗਮ ਵਿੱਚ ਹਾਜ਼ਰੀ ਲਗਵਾਉਣ ਲਈ ਪਹੁੰਚੇ ਸਨ ਡੰਡੀ। ਭਾਵੇਂ ਚਾਰ ਸਾਲ ਤੋਂ ਅਧਰੰਗ ਦਾ ਦੌਰਾ ਪੈਣ ਕਰਕੇ ਨਿਰੰਜਣ ਮਿਸਤਰੀ ਮੰਜੇ ਨਾਲ ਜੁੜੇ ਪਏ ਦੀ ਕਦੇ ਕਿਸੇ ਲੰਘਦੇ ਟੱਪਦਿਆਂ ਵੀ ਖ਼ਬਰਸਾਰ ਨਹੀਂ ਸੀ ਪੁੱਛੀ ਡੰਡੀ। ਪਿੰਡ ਦੇ ਲੋਕ ਤਾਂ ਕਹਿ ਰਹੇ ਸਨ ਕਿ ਇਹ ਤਾਂ ਭਾਈ ਜਿਉਂਦਾ ਹੋਇਆ ਡੰਡੀ। ਮੰਜੀ ਉੱਤੇ ਪਿਆਂ ਮਾਸ ਦੀਆਂ ਟਾਕੀਆਂ ਲਹਿ ਗਈਆਂ ਸਨ, ਨਾਲੇ ਆਪ ਔਖਾ ਸੀ ਅਤੇ ਉੱਪਰ ਵਾਲੇ ਉਸ ਤੋਂ ਵੱਧ ਕੇ ਡੰਡੀ। ਸਪੀਕਰ ਵਿੱਚ ਹਲਕੇ ਦੇ ਸਾਬਕਾ ਮੰਤਰੀ ਜੀ ਕਹਿ ਰਹੇ ਸਨ, ਇਸ ਪਰਿਵਾਰ ਨਾਲ ਹੀ ਨਹੀਂ, ਸਾਰੇ ਪਿੰਡ ਨਾਲ ਬਲਕਿ ਸਾਰੇ ਇਲਾਕੇ ਨਾਲ ਮੇਰਾ ਬਹੁਤ ਪ੍ਰੇਮ ਪਿਆਰ ਵਾਲਾ ਗੂੜ੍ਹਾ ਰਿਸ਼ਤਾ ਏ ਡੰਡੀ। ਇਹਨਾਂ ਦੇ ਦੁੱਖ-ਸੁੱਖ ਵਿੱਚ ਸ਼ਰੀਕ ਹੋਣਾ ਮੇਰਾ ਵੱਡਾ ਫਰਜ਼ ਬਣਦਾ ਡੰਡੀ। ਭਾਵੇਂ ਚੋਣ ਪ੍ਰਚਾਰ ਪੂਰੀ ਚਰਮ ਸੀਮਾ ਉੱਤੇ ਪਹੁੰਚਿਆ ਹੋਇਆ, ਪਰ ਮੈਂ ਸਾਰੇ ਰੁਝੇਵੇਂ ਛੱਡ ਕੇ ਬਾਪੂ ਨੂੰ ਸ਼ਰਧਾਂਜਲੀ ਦਿੱਤੇ ਬਿਨਾਂ ਨਹੀਂ ਰਹਿ ਸਕਿਆ, ਕਿਉਂਕਿ ਅਜਿਹੇ ਇਨਸਾਨ ਦੁਨੀਆ ਉੱਤੇ ਬਹੁਤ ਘੱਟ ਮਿਲਦੇ ਹਨ, ਜਿਨ੍ਹਾਂ ਆਪਣੀ ਸਿਦਕ ਅਤੇ ਕਰੜੀ ਮਿਹਨਤ ਅਤੇ ਕਿਰਤ ਕਮਾਈ ਨਾਲ ਆਪਣੇ ਧੀਆਂ-ਪੁੱਤਰਾਂ ਨੂੰ ਸਨਮਾਨਯੋਗ ਅਹੁਦਿਆਂ ਤੱਕ ਪਹੁੰਚਾਇਆ। ਰੈਡੀ ਹੋਵੇ ਡੰਡੀ। ਜਿੱਥੇ ਪਰਿਵਾਰ ਨੂੰ ਸਤਿਕਾਰਯੋਗ ਬਾਪੂ ਨਿਰੰਜਣ ਸਿੰਘ ਦੇ ਜਾਣ ਦਾ ਵੱਡਾ ਦੁੱਖ ਹੈ, ਉੱਥੇ ਸਾਡੀ ਸਮੁੱਚੀ ਪਾਰਟੀ ਨੂੰ ਸਮਾਜਿਕ ਅਤੇ ਰਾਜਨੀਤਿਕ ਤੌਰ ਉੱਤੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਡੰਡੀ।
ਬਾਕੀ ਕੁਝ ਕਹਿਣ ਨੂੰ ਬਚਿਆ ਨਹੀਂ, ਕਿਉਂਕਿ ਸਾਡੀ ਸਮੁੱਚੀ ਪਾਰਟੀ ਜਿੱਥੇ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਲਈ ਪਹੁੰਚੀ ਹੈ, ਉੱਥੇ ਸਾਨੂੰ ਇਹ ਵੀ ਮਾਣ ਹੈ ਕਿ ਤੁਸੀਂ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓਗੇ ਤਾਂ ਕਿ ਅਸੀਂ ਇਸ ਇਲਾਕੇ ਦੇ ਵਿਕਾਸ ਲਈ ਤਨ, ਮਨ, ਧਨ ਨਾਲ ਪੂਰੀ ਸੇਵਾ ਕਰ ਸਕੀਏ। ਡੰਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੀ। ਦੇਗ ਵਰਤਣ ਮਗਰੋਂ ਲੋਕ ਮੁਸਕੜੀਆਂ ਹੱਸਦੇ ਇੱਕ ਦੂਸਰੇ ਨੂੰ ਟਿੱਚਰ ਮਖੌਲ ਕਰਦੇ ਬਾਹਰ ਵੱਲ ਜਾ ਰਹੇ ਸਨ। ਡੰਡੀ। ਰਾਤ ਹਲਕੀ ਜਿਹੀ ਵਰਖਾ ਹੋਣ ਨਾਲ ਮੌਸਮ ਕਾਫ਼ੀ ਨਰਮ ਪੈ ਚੁੱਕਾ ਸੀ। ਡੰਡੀ। ਲੋਕਾਂ ਬੜੇ ਦਿਨਾਂ ਬਾਅਦ ਗਰਮੀ ਤੋਂ ਰਾਹਤ ਮਹਿਸੂਸ ਕੀਤੀ। ਡੰਡੀ। ਗੁਰੂ ਘਰ ਰਸ ਭਿੰਨਾ ਕੀਰਤਨ ਤਾਂ ਹੋ ਰਿਹਾ ਸੀ, ਨਾ ਤਾਂ ਗੱਡੀਆਂ ਦੀ ਕੋਈ ਭੀੜ ਸੀ ਅਤੇ ਨਾ ਹੀ ਦਰਬਾਰ ਸਾਹਿਬ ਦਾ ਹਾਲ ਖਚਾ-ਖਚ ਭਰਿਆ ਹੋਇਆ ਸੀ। ਡੰਡੀ। ਕੁਝ ਕੁ ਦਿਨ ਪਹਿਲਾਂ ਵਿਧਵਾ ਮਾਂ ਦਾ ਇਕਲੌਤਾ ਜਵਾਨ ਪੁੱਤ ਬਹੁਤ ਹੀ ਭਿਆਨਕ ਐਕਸੀਡੈਂਟ ਨਾਲ ਮਾਰਿਆ ਗਿਆ, ਜਿਸ ਦੀ ਅੱਜ ਅੰਤਿਮ ਅਰਦਾਸ ਹੋਣੀ ਸੀ। ਹੁਣ ਕਿਸੇ ਵੀ ਪਾਰਟੀ ਨੂੰ ਸ਼ਾਇਦ ਕੋਈ ਦੁੱਖ ਨਹੀਂ ਹੋਇਆ। ਡੰਡੀ। ਨਾ ਕਿਸੇ ਰਾਜਨੀਤਿਕ ਲੀਡਰ ਦਾ ਗੂੜ੍ਹਾ ਰਿਸ਼ਤਾ ਲੱਗਦਾ ਸੀ ਇਸ ਪਿੰਡ ਨਾਲ, ਜੋ ਕਿ ਇਸ ਸੋਗ ਸਮਾਗਮ ਵਿੱਚ ਹਾਜ਼ਰੀ ਲਗਵਾਉਣ ਆਏ ਹੋਣ। ਡੰਡੀ। ਇਵੇਂ ਲੱਗਦਾ ਸੀ ਸ਼ਾਇਦ।